Gurdwara Tibbi Sahib ਕਿ ਕੋਈ ਹੀ ਇਨਸਾਨ ਹੋਵੇਗਾ ਜਿਹੜਾ ਚੰਡੀਗੜ੍ਹ ਜਦੋਂ ਅਸੀਂ ਆਉਂਦੇ ਹਾਂ ਤਾਂ ਇਹ ਸਾਡੀ ਬੱਸ ਜਦੋਂ ropar ਸਤਲੁਜ ਦਰਿਆ ਦੇ ਉੱਪਰੋਂ ਗੁਜ਼ਰਦੀ ਹੈ ਤਾਂ ਅਸੀਂ ਇਹ ਗੁਰਦੁਆਰਾ ਬਾਹਰ ਤੋਂ ਦੇਖਦੇ ਹਾਂ ਕਿ ਹਾਂ ਯਾਰ, ਨਦੀ ਦਾ ਕਿਨਾਰਾ, ਬਹੁਤ ਹੀ ਖੂਬਸੂਰਤ ਗੁਰਦੁਆਰਾ। ਸੋ ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਗੁਰਦੁਆਰਾ ਟਿੱਬੀ ਸਾਹਿਬ ਦੀ ਝਲਕ। ਅੰਦਰੋਂ ਅਸੀਂ ਦਰਬਾਰ ਤਾਂ ਨਹੀਂ ਦਿਖਾਵਾਂਗੇ, ਪਾਰਕਿੰਗ ਵਗੈਰਾ ਔਰ ਬਾਹਰ ਦੀ ਖੂਬਸੂਰਤੀ ਜਿਹੜੀ ਹੈ ਆਪਾਂ ਗੁਰਦੁਆਰਾ ਸਾਹਿਬ ਦੀ ਦਿਖਾਵਾਂਗੇ। ਚਲੋ ਚੱਲਦੇ ਹਾਂ ਅਸੀਂ ਗੁਰਦੁਆਰਾ ਸਾਹਿਬ ਵੱਲ। ਦਰਸ਼ਨ ਕਰਾਵਾਂਗੇ ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਟਿੱਬੀ ਸਾਹਿਬ। ਸੋ ਲੈ ਕੇ ਜਾਵਾਂਗੇ ਅੰਦਰ ਵੱਲ। ਗੁਰਦੁਆਰਾ ਸਾਹਿਬ ਗੁਰਦੁਆਰਾ ਹੈਡ ਦਰਬਾਰ ਕੋਟ ਪੁਰਾਨ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਜਾਇਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਇੱਥੋਂ ਦੀ ਬਿਊਟੀ ਬਹੁਤ ਹੀ ਖੂਬਸੂਰਤ, ਜਿਹੜੇ ਆ ਇੱਥੋਂ ਦੇ ਫੁੱਲ ਵਗੈਰਾ ਲਗਾਏ ਹੋਏ ਆ। ਸੋ ਅੱਜ ਵੈਸੇ ਸੰਡੇ ਹੈ, ਉੱਦਾਂ ਵੀ ਰਸ਼ ਵਗੈਰਾ ਇੱਥੇ ਜਿਹੜਾ ਉਹ ਬਹੁਤ ਹੀ ਜ਼ਿਆਦਾ ਰਹਿੰਦਾ ਹੈ। ਪਾਰਕਿੰਗ ਬਹੁਤ ਹੀ ਵੱਡੀ ਹੈ ਗੁਰਦੁਆਰਾ ਸਾਹਿਬ ਦੀ। ਸੋ ਗੁਰੂ ਕਾ ਲੰਗਰ, ਇਹ ਲੰਗਰ ਘਰ ਹੈ ਜਿਹੜਾ ਕਿ ਅੰਦਰ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਸੀਗਾ ਤੇ ਬਿਲਕੁਲ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਵੀਡੀਓ ਬਣਾਵਾਂਗੇ। ਅੰਦਰ ਦਰਬਾਰ ਦੀ ਵੀਡੀਓ ਬਿਲਕੁਲ ਵੀ ਨਹੀਂ ਬਣਾਉਣੀ ਚਾਹੀਦੀ। ਨਿਸ਼ਾਨ ਸਾਹਿਬ ਹੈ, ਇੱਥੇ ਲੋਕ ਮੱਥਾ ਟੇਕਦੇ ਆ, ਸੁੱਖਣ ਵਗੈਰਾ ਕਰਦੇ ਆ ਆਪਣੀ। ਔਰ ਸਾਧ ਸੰਗਤ ਜੀ ਨਿਸ਼ਾਨ ਸਾਹਿਬ ਤੇ ਹੱਥ ਧੋ ਕੇ ਮੱਥਾ ਟੇਕੋ ਜੀ। ਸੰਗਤ ਨਿਸ਼ਾਨ ਸਾਹਿਬ ਤੇ ਮੱਥਾ ਟੇਕਦੀ ਹੈ ਔਰ ਆਪਣੀ ਜਿਹੜੀ ਮੰਨਤ ਮੰਨਦੀ ਹੈ ਔਰ ਸੁੱਖਣ ਜਿਹੜੀ ਪੂਰੀ ਹੋਣ ਤੇ ਸੰਗਤ ਦੇਸੀ ਘਿਓ ਜਿਹੜਾ ਹੈ ਉਹ ਦਾਨ ਦੇ ਵਿੱਚ ਚੜਾਉਂਦੀ ਹੈ। ਇਹ ਸੰਗਤ ਦੀ ਮਾਨਤਾ ਹੈ ਇੱਥੋਂ ਦੀ। ਸੋ ਚਲਦੇ ਹਾਂ ਅੱਗੇ ਵੱਲ। ਬਹੁਤ ਹੀ ਵਧੀਆ ਤਰੀਕੇ ਨਾਲ ਗੁਰਦੁਆਰੇ ਸਾਹਿਬ ਨੂੰ ਇਹਨਾਂ ਨੇ ਸਜਾਇਆ ਹੋਇਆ ਹੈ ਫੁੱਲਾਂ ਦੇ ਨਾਲ। ਸੋ ਹੁਣ ਮੈਂ ਤੁਹਾਨੂੰ ਪਿਛਲੀ ਸਾਈਡ ਤੋਂ ਵਿਖਾਵਾਂਗਾ ਜਿੱਥੋਂ ਦੀ ਅਸੀਂ ਵੀਡੀਓ ਸਟਾਰਟਿੰਗ ਕੀਤੀ ਹੈ ਕਿ ਅਸੀਂ ਬਿਲਕੁਲ ਬੈਕ ਸਾਈਡ ਤੋਂ ਵੀਡੀਓ ਬਣਾਈ ਸੀ ਪਹਿਲਾਂ। ਇਹ ਸਤਲੁਜ ਨਦੀ ਦਾ ਪੁਲ ਹੈ ਜਿਹੜਾ ਕਿ ਮੈਂ ਪਹਿਲਾਂ ਇਸ ਤੋਂ ਸਫ਼ਰ ਕਰਕੇ ਆਇਆ ਸੀ। ਅਸੀਂ ਜਿਹੜੀ ਬੱਸ ਵਗੈਰਾ ਤੇ ਜਾਂਦੇ ਹਾਂ ਤੇ ਇਸ ਪੁਲ ਤੋਂ ਸਾਨੂੰ ਇਹ ਗੁਰਦੁਆਰਾ ਸਾਹਿਬ ਦਿਖਦਾ ਹੈ। ਸੋ ਅੱਗੇ ਵੱਲ ਜਾਵਾਂਗੇ, ਜਿੱਥੇ ਕਿ ਮੰਨਿਆ ਜਾਂਦਾ ਹੈ ਕਿ ਇੱਥੋਂ ਦੇ ਜਿਹੜੇ ਸੰਤ ਰਹੇ ਆ ਪੁਰਾਣੇ, ਉਹਨਾਂ ਦੀ ਕਾਰ ਹੈ ਇੱਕ ਨਿਸ਼ਾਨੀ ਦੇ ਤੌਰ ਤੇ ਰੱਖੀ ਹੋਈ ਹੈ। ਸੋ ਇੱਕ ਚੀਜ਼ ਇੱਥੇ ਹੋਰ ਵੀ ਲਿਖੀ ਹੋਈ ਹੈ, ਤੁਹਾਨੂੰ ਦਿਖਾਵਾਂਗੇ ਕਿ ਫੁੱਲ ਤੋੜਨਾ ਬਿਲਕੁਲ ਮਨਾ ਹੈ। ਸੋ ਇੱਥੇ ਕਦੀ ਤੁਸੀਂ ਆਏ ਹੋ ਤਾਂ ਫੁੱਲ ਬਿਲਕੁਲ ਵੀ ਨਾ ਤੋੜਿਓ।
ਅੱਗੇ ਵੱਲ ਚੱਲਦੇ ਹਾਂ। ਸੰਗਤ ਇੱਥੇ ਵੀ ਜਿਹੜੀ ਸੰਤ ਮਹਾਰਾਜ ਦੀ ਜਿਹੜੀ ਕਾਰ ਹੈ, ਪੁਰਾਣੀ ਕਾਰ, 1950 ਦੇ ਨੇੜੇ ਤੇੜੇ ਦੀ ਗੱਲ ਹੈ ਕਿ ਸੰਤ ਜਵਾਲਾ ਜੀ ਜਿਹੜੇ ਕਿ ਸ਼ਿਮਲਾ ਦੀ ਸੰਗਤ ਨੂੰ ਆਪਣੇ ਦਰਸ਼ਨ ਦੀਦਾਰ ਕਰਵਾ ਕੇ ਆ ਰਹੇ ਸੀ ਤੇ ਉਹ ਕਾਲਕਾ ਦੇ ਵਿੱਚ ਰੁਕੇ ਸੀ। ਉਹਨਾਂ ਦੇ ਨਾਲ ਹੋਰ ਵੀ ਦੋ ਤਿੰਨ ਸੰਤ ਸਨ। ਸੋ ਉਹਨਾਂ ਦਾ ਵਿਚਾਰ ਬਣਿਆ ਕਿ ਅਸੀਂ ਅੰਬਾਲਾ ਜਾ ਕੇ ਆਈਏ ਤੇ ਅੰਬਾਲਾ ਜਾਣ ਵੇਲੇ ਨਾਲ ਬੈਠੇ ਸੰਤਾਂ ਨੇ ਕਿਹਾ ਕਿ ਉੱਥੇ ਜਿਹੜਾ ਕਿ ਘੱਗਰ ਨਦੀ ਹੈ ਮੁਬਾਰਕਪੁਰ ਦੇ ਨੇੜੇ, ਮੁਬਾਰਕਪੁਰ ਜਿਹੜਾ ਹੈ ਉਹ ਡੇਰਾਬੱਸੀ ਤੋਂ ਪਹਿਲਾਂ ਪੈਂਦਾ ਹੈ ਔਰ ਜੀਰਕਪੁਰ ਤੋਂ ਬਾਅਦ ਪੈਂਦਾ ਹੈ। ਸੋ ਉੱਥੇ ਪਾਣੀ ਆਇਆ ਹੋਇਆ ਸੀ, ਪਰ ਪਹਿਲਾਂ ਸੰਤ ਜੀ ਉਤਰੇ। ਸੰਤਾਂ ਵਿੱਚ ਨਾਲ ਹਰੀ ਸਿੰਘ ਸੰਤ ਬੈਠੇ ਸੀ। ਉਹਨਾਂ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਤੇ ਕਿਹਾ ਕਿ ਅਸੀਂ ਵਧੀਆ ਕੰਮ ਲਈ ਜਾ ਰਹੇ ਹਾਂ, ਸੋ ਸਾਡੀ ਗੱਡੀ ਪਰੇਸ਼ਾਨੀ ਨਾ ਹੋਵੇ। ਤੇ ਇਸ ਅਰਦਾਸ ਤੋਂ ਬਾਅਦ ਉਹ ਮਹਾਰਾਜ ਸਾਹਿਬ ਸਾਰੇ ਸੰਤ ਗੱਡੀ 'ਚ ਬੈਠੇ ਔਰ ਹੜ੍ਹ ਦੇ ਵਿੱਚੋਂ ਹੀ ਗੱਡੀ ਨਿਕਲ ਕੇ ਚਲੀ ਗਈ। ਸੋ ਉਹ ਕਾਰ ਆ ਜਿਹੜੀ ਨਿਸ਼ਾਨੀ ਦੇ ਤੌਰ ਤੇ ਰੱਖੀ ਹੋਈ ਹੈ ਗੁਰਦੁਆਰਾ ਸਾਹਿਬ 'ਚ। ਸੋ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਖੂਬਸੂਰਤੀ, ਬਹੁਤ ਹੀ ਵਧੀਆ ਢੰਗ ਨਾਲ ਸਜਾਇਆ ਹੋਇਆ ਹੈ। ਸੋ ਇਸ ਸਾਈਡ ਜਿਹੜੇ ਇੱਥੋਂ ਦੇ ਸੰਤਾਂ ਨੇ ਬਹੁਤ ਸਾਰੇ ਗਾਈਆਂ ਤੇ ਮੱਝਾਂ ਦਾ ਵੀ ਰੱਖੀਆਂ ਹੋਈਆਂ ਹੈ। ਆਪ ਹੀ ਜਿਹੜਾ ਉਹ ਅੰਦਰ ਦੁੱਧ ਲੱਸੀ ਦਾ ਜਿਹੜਾ ਲੰਗਰ ਚੱਲਦਾ ਹੈ, ਉਹ ਆਪਣਾ ਹੀ ਗੁਰਦੁਆਰਾ ਸਾਹਿਬ ਦਾ ਲੰਗਰ ਹੈ। ਸੋ ਥੱਲੇ ਵੀ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ, ਕਿੰਨੇ ਕੁ ਗਾਈਆਂ ਮੱਝਾਂ ਆ ਇਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਤੁਹਾਨੂੰ ਅੱਗੇ ਵੱਲ ਲੈ ਕੇ ਜਾਵਾਂਗੇ। ਗੁਰਦੁਆਰਾ ਟਿੱਬੀ ਸਾਹਿਬ ਸੰਤ ਬਾਬਾ ਜੀ ਸ਼ਾਦੀ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਗਿਆ ਸੀ ਔਰ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਦਾ ਜੋ ਕੰਮ ਹੈ ਉਹ ਸੰਤ ਬਾਬਾ ਜੀ ਅਵਤਾਰ ਸਿੰਘ ਜੀ ਦੀ ਦੇਖ ਰੇਖ ਵਿੱਚ ਚੱਲ ਰਿਹਾ ਹੈ। ਗੁਰਦੁਆਰਾ ਸਾਹਿਬ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਹੋਇਆ ਹੈ। ਪਾਰਕ ਵਗੈਰਾ ਦਾ ਬਹੁਤ ਹੀ ਵਧੀਆ ਇੰਤਜ਼ਾਮ ਹੈ। ਸੰਗਤ ਇੱਥੇ ਆਪਣੇ ਸੁੱਖ ਦੁੱਖ ਦੇ ਹਰ ਤਰ੍ਹਾਂ ਦੇ ਫੰਕਸ਼ਨ ਕਰਦੀ ਰਹਿੰਦੀ ਹੈ। ਸੰਗਤ ਦੇ ਇੱਥੇ ਪਤਾ ਲੱਗਣ ਤੋਂ ਪਤਾ ਚੱਲਿਆ ਕਿ ਸੰਗਤ ਦੇ ਰਹਿਣ ਦਾ ਪ੍ਰਬੰਧ ਵੀ ਇੱਥੇ ਬਹੁਤ ਵਧੀਆ ਹੈ। ਅਗਰ ਕੋਈ ਸੰਗਤ ਦੂਰ ਪਰਾਰ ਤੋਂ ਆਉਂਦੀ ਹੈ ਪਰਿਵਾਰ ਦੇ ਨਾਲ, ਤਾਂ ਇੱਥੇ ਰਹਿਣ ਲਈ ਕਮਰਾ ਵਗੈਰਾ ਵੀ ਸੰਗਤ ਦੇ ਲਈ ਹੈ। ਸੋ ਇੱਥੇ ਗੁਰੂ ਗੋਬਿੰਦ ਸਿੰਘ ਜੀ ਇੱਕ ਪੰਕਤੀ ਲਿਖੀ ਹੋਈ ਸੀ। ਸਾਹਿਬ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਉਂਦੇ ਹਨ ਕਿ ਹੇ ਅਕਾਲ ਪੁਰਖ ਜੀਓ, ਕਿਧਰੇ ਆਪ ਫੁੱਲ ਗੁਰੂ ਰੂਪ ਹੋ ਕੇ ਚੰਗੀ ਤਰ੍ਹਾਂ ਫੁੱਲ ਦੇ ਰੂਪ ਵਿੱਚ ਵਿਰਾਜ ਰਹੇ ਹੋ। ਕਿਆ ਬਾਤ ਹੈ ਜੀ, ਬਹੁਤ ਹੀ ਵਧੀਆ ਇੱਥੇ ਗੁਰੂ ਸਾਹਿਬ ਜੀ ਦੀ ਪੰਕਤੀ ਲਿਖੀ ਸੀ। ਸੋ ਇਹ ਸੀ ਸਾਡਾ ਗੁਰਦੁਆਰਾ ਸਾਹਿਬ ਦਾ ਤੱਕ ਦਾ ਸਫ਼ਰ। ਸੋ ਤੁਹਾਨੂੰ ਅਸੀਂ ਥੱਲੇ ਵੱਲ ਵੀ ਲੈ ਕੇ ਜਾਵਾਂਗੇ, ਜਿੱਥੇ ਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਗਾਈਆਂ ਮੱਝਾਂ ਵੀ ਰੱਖੀਆਂ ਹਨ ਔਰ ਉਹਨਾਂ ਦੀ ਸੇਵਾ ਦੇ ਲਈ। ਬਹੁਤ ਹੀ ਪੁਰਾਣਾ ਟਰੱਕ ਲੱਗ ਰਿਹਾ ਹੈ, ਕਿ ਜਿਹੜਾ ਕਿ ਪੁਰਾਣਾ ਇਤਿਹਾਸ ਗੁਰਦੁਆਰਾ ਸਾਹਿਬ ਟਿੱਬੀ ਵੱਲੋਂ ਸੰਭਾਲਿਆ ਹੋਇਆ। ਸੋ ਸੁਣਿਆ ਕਿ ਇਹ ਟੇਲੀ ਨੂੰ ਸਟਾਰਟ ਵੀ ਕਰਦੇ ਆ ਤਾਂ ਕਿ ਇਹ ਸਟਾਰਟ ਰਹੇ, ਚੱਲਦਾ ਰਹੇ। ਬੋਟ ਵੀ ਪਈ ਹੋਈ ਹੈ ਗੁਰਦੁਆਰਾ ਸਾਹਿਬ ਦੀ, ਕਿਉਂਕਿ ਸਤਲੁਜ ਨਦੀ ਨਾਲ ਹੀ ਹੈ, ਤਾਂ ਕਦੀ ਪਾਣੀ ਵਗੈਰਾ ਵੱਧ ਜੇ, ਪਾਣੀ ਦਾ ਵਹਾਅ ਤੇਜ਼ ਹੋ ਜੇ, ਤਾਂ ਸੇਵਾ ਦੇ ਵਿੱਚ ਲਗਾਈ ਜਾਵੇ। ਇਸ ਲਈ ਗੁਰਦੁਆਰਾ ਸਾਹਿਬ ਦਾ ਕੋਈ ਵੀ ਆਪਣਾ ਕੰਮ ਹੋਵੇ ਤਾਂ ਇਹਨਾਂ ਟਰੱਕਾਂ ਦਾ ਪ੍ਰਯੋਗ ਕੀਤਾ ਜਾਂਦਾ, ਚਾਹੇ ਕੋਈ ਡੰਗਰ ਲੈ ਕੇ ਆਉਣਾ, ਚਾਹੇ ਤੂੜੀ ਜਾਂ ਕੋਈ ਡੰਗਰਾਂ ਦਾ ਚਾਰਾ ਵਗੈਰਾ ਲੈ ਕੇ ਆਉਣਾ ਹੋਵੇ। ਸੋ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੇ ਆਉਂਦੇ ਆ ਰੱਖੇ ਗਾਈਆਂ ਤੇ ਮੱਝਾਂ। ਐਸਟੀਮੇਟ ਲਗਾਵਾਂਗੇ ਕਿੰਨੀਆਂ ਕੁ। ਸਾਰਾ ਹਾਲ ਸੀ ਗਾਈਆਂ ਤੇ ਮੱਝਾਂ ਦਾ ਭਰਿਆ ਹੋਇਆ, ਇਸ ਕਰਕੇ ਨਹੀਂ ਅੰਦਰ ਜਾ ਰਹੇ ਕਿਉਂਕਿ ਧਾਰਾਂ ਚੋਣ ਦਾ ਟਾਈਮ ਹੈ ਤੇ ਧਾਰਾਂ ਕਿਤੇ ਡੰਗਰ ਫਿਰ ਕੀ ਕਹਿੰਦੇ ਆ ਕਿ ਕਈ ਵਾਰ ਡੰਗਰ ਖਰਾਬ ਕਰਨ ਲੱਗ ਪੈਂਦਾ। ਧਾਰ ਚੋਂਦਾ ਡੰਗਰ ਜਿਹੜਾ ਆ, ਓਪਰੇ ਬੰਦੇ ਨੂੰ ਵੇਖ ਕੇ ਫਿਰ ਉਹ ਲੱਤ ਵਗੈਰਾ ਮਾਰਦਾ, ਇਸ ਕਰਕੇ ਅੰਦਰ ਨਹੀਂ ਜਾਵਾਂਗੇ ਅਸੀਂ, ਬਾਹਰ ਤੋਂ ਵੀਡੀਓ ਤੁਹਾਨੂੰ ਦਿਖਾਈ ਹੈ। ਅੱਗੇ ਜਿਹੜੇ ਇਹ ਬਾਹਰ ਜਿਹੜੀਆਂ ਮੱਝਾਂ ਇਹ ਵੱਖਰੀਆਂ ਅਲੱਗ ਤੋਂ ਹੈ। ਲਗਭਗ ਪੁੱਛਣ ਤੇ ਪਤਾ ਲੱਗਿਆ ਕਿ 150 ਗਾਵਾਂ ਤੇ ਮੱਝਾਂ ਪਾ ਕੇ ਡੰਗਰ ਹੈ। ਸੋ ਇੱਥੋਂ ਦੇ ਸੇਵਾਦਾਰ ਗੁਰਦੁਆਰਾ ਸਾਹਿਬ ਦੇ ਸਾਰੇ ਅੰਡਰ ਆਉਂਦੇ ਸਾਰਾ ਕੰਮ। ਗੁਰਦੁਆਰਾ ਸਾਹਿਬ ਦੇ ਆਪਣੇ ਹੀ ਗਾਈਆਂ ਮੱਝਾਂ, ਦੁੱਧ ਦਾ ਕੰਮ, ਜਿਹੜਾ ਦੁੱਧ ਵਾਲਾ ਲੱਸੀ ਦੀ ਸੇਵਾ ਉੱਪਰ ਚੱਲਦੀ ਹੈ, ਉਹ ਸਾਰੀ ਆਪਣੀ ਹੀ ਦੁੱਧ ਹੀ ਚੱਲਦੀ ਹੈ। ਸੋ ਇਹ ਮੱਝਾਂ ਵਗੈਰਾ ਵੀ ਜਿਹੜੀਆਂ ਇੱਥੇ ਆਪ ਹੀ ਪਾਲਣ ਪੋਸ਼ਣ ਗੁਰਦੁਆਰਾ ਆਪਣੀ ਰਹਿਨੁਮਾਈ ਦੇ ਅੰਡਰ ਕਰਵਾਉਂਦਾ ਹੈ। ਉਹ ਜਿੰਨੀਆਂ ਵੀ ਗਾਵਾਂ ਮੱਝਾਂ ਉਹ ਸ਼ਾਮ ਨੂੰ ਬਾਹਰ ਕੱਢ ਦਿੰਦੇ ਆ, ਬਾਹਰ ਇਹਨਾਂ ਖੁੰਡਿਆਂ ਤੇ ਬੰਨ੍ਹਦੇ ਆ, ਸਾਰੇ ਖੁੰਡੇ ਲੱਗੇ ਹੋਏ ਆ ਚਾਰੋਂ ਪਾਸੇ। ਸੋ ਇਸ ਦੇ ਨਾਲ ਹੀ ਅਸੀਂ ਅੱਜ ਦੀ ਇਸ ਵੀਡੀਓ ਦੀ ਵੀ ਸਮਾਪਤੀ ਇੱਥੇ ਹੀ ਕਰਾਂਗੇ। ਅੱਜ ਦੀ ਵੀਡੀਓ ਦੀ ਸਮਾਪਤੀ ਅਸੀਂ ਇੱਥੇ ਹੀ ਕਰਾਂਗੇ ਹੁਣ ਥੱਲੇ ਮੱਝਾਂ ਵਾਲੇ ਏਰੀਏ ਦੇ ਵਿੱਚ। ਮੇਰੀ ਵੀਡੀਓ ਵੱਲ ਦੇਖ ਕੇ ਅਗਰ ਕੋਈ ਕਿਸੇ ਗੁਰੂ ਘਰ ਦੀ ਵੀਡੀਓ ਬਣਾਉਂਦਾ ਗੁਰਦੁਆਰਾ ਸਾਹਿਬ ਦੀ, ਤਾਂ ਮੈਂ ਉਹਨੂੰ ਰਿਕੁਐਸਟ ਕਰਾਂਗਾ ਸਭ ਤੋਂ ਪਹਿਲਾਂ ਇਹ ਗੁਰਦੁਆਰਾ ਪ੍ਰਸ਼ਾਸਨ ਕੋਲੋਂ ਬੇਨਤੀ ਲੈਣੀ, ਆਪਣੀ ਮਨਜ਼ੂਰੀ ਲੈਣੀ ਬਹੁਤ ਜ਼ਰੂਰੀ ਹੈ। ਉਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਵੀਡੀਓ ਵਗੈਰਾ ਨਾ ਬਣਾਈ ਜਾਵੇ, ਕਿਉਂਕਿ ਅਗਰ ਉਹਨਾਂ ਦੀ ਇਜਾਜ਼ਤ ਹੋਵੇਗੀ ਤਾਂ ਵੀਡੀਓ ਬਣਾਇਓ। ਦੂਸਰੀ ਗੱਲ ਇਹ ਕਿ ਆਪਾਂ ਗੁਰਦੁਆਰਾ ਸਾਹਿਬ ਦੀ ਇੱਕ ਆਪਣੀ ਮਾਨਤਾ ਹੁੰਦੀ ਹੈ, ਆਪਣੀ ਇੱਕ ਉਹਨਾਂ ਦੀ ਰਿਸਟ੍ਰਿਕਟਡ ਰੂਲ ਹੁੰਦੇ ਆ, ਉਹਨੂੰ ਫੋਲੋ ਕਰਨਾ ਪੈਂਦਾ ਵੀਡੀਓ ਬਣਾਉਣ ਤੋਂ ਪਹਿਲਾਂ। ਸੋ ਕੁਝ ਇਹੋ ਜਿਹੀਆਂ ਜਗ੍ਹਾ ਜਿਵੇਂ ਲੰਗਰ ਘਰ ਵਗੈਰਾ ਆ, ਆਪਾਂ ਵੀਡੀਓ ਵਗੈਰਾ ਨਹੀਂ ਬਣਾ ਸਕਦੇ। ਦਰਬਾਰ ਸਾਹਿਬ ਜਿੱਥੇ ਹੁੰਦਾ ਅੰਦਰ, ਉੱਥੋਂ ਦੀ ਵੀਡੀਓ ਨਹੀਂ ਬਣਾ ਸਕਦੇ। ਸੋ ਮੈਂਨੇ ਤੁਹਾਨੂੰ ਦਿਖਾਇਆ ਹੈ ਟਿੱਬੀ ਸਾਹਿਬ ਗੁਰਦੁਆਰਾ, ਜਿਹੜਾ ਕਿ ropar ਸ਼ਹਿਰ ਦੇ ਵਿੱਚ ਹੈ। ਜਦੋਂ ਕਿ ਅਸੀਂ chandigarh ਵਗੈਰਾ ਤੋਂ pathankot ਵੱਲ ਜਾਂ hoshiarpur, jalandhar ਵੱਲ ਨੂੰ ਜਾਂਦੇ ਹਾਂ ਤਾਂ ਹੈਡ ਜਿਹੜਾ ਸਤਲੁਜ ਨਦੀ ਦੇ ਕਿਨਾਰੇ ਦੇ ਉੱਪਰ ਗੁਰਦੁਆਰਾ ਸੀਗਾ, ਉਹ ਤੁਹਾਨੂੰ ਮੈਂ ਕੋਸ਼ਿਸ਼ ਕੀਤੀ ਹੈ ਆਪਣੀ ਵੀਡੀਓ ਦੇ ਜ਼ਰੀਏ ਦਿਖਾਇਆ। ਸੋ ਅਗਰ ਤੁਹਾਨੂੰ ਮੇਰੀ ਵੀਡੀਓਜ਼ ਵਗੈਰਾ ਅੱਛੀ ਲੱਗਦੀ ਹੈ, ਸੋ ਦੋਸਤੋ, ਮੇਰੀ ਰਿਕੁਐਸਟ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਐਂਡ ਲਾਈਕ, ਮੇਰੀ ਵੀਡੀਓ ਲਾਈਕ ਜ਼ਰੂਰ ਕਰ ਦਿਓ, ਜਿਹਦੇ ਨਾਲ ਇੱਕ ਹੌਸਲਾ ਮਿਲਦਾ ਇੱਕ ਨਵੀਂ ਜਗ੍ਹਾ ਤੇ ਜਾ ਕੇ, ਕਿਤੇ ਹੋਰ ਨਵੀਂ ਜਗ੍ਹਾ ਤੇ ਜਾ ਕੇ ਵੀਡੀਓ ਬਣਾਉਣ ਦਾ। ਸੋ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸਮਾਪਤ। Thank you so much, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।